ਜਿਵੇਂ ਕਿ ਮੈਂ ਐਗਜ਼ਾਮਪਲ ਦੇ ਦਾਂ, ਮੈਨੂੰ ਦੀਨਾਨਗਰ ਦੇ ਵਿੱਚ ਇੱਕ ਭੱਠਾ ਜਿਹੜਾ ਐਸੋਸੀਏਸ਼ਨ ਹੈ, ਉਹਨਾਂ ਦੇ ਨੁਮਾਇੰਦੇ ਨੇ ਕਿਹਾ ਕਿ ਸਾਨੂੰ ਦੋ ਏਕੜ ਚੋਂ ਹੀ ਮਿੱਟੀ ਲੈਣ ਦੀ ਇਜਾਜ਼ਤ ਹੈ, ਸਾਨੂੰ ਬਹੁਤ ਦਿੱਕਤ ਆਉਂਦੀ ਹੈ ਉਹਦੇ 'ਚ, ਕਿਉਂਕਿ ਕੰਸਟਰਕਸ਼ਨ ਜ਼ਿਆਦਾ ਹੋਣ ਲੱਗ ਗਈ, ਹੁਣ ਜ਼ਿਆਦਾ ਇੰਡਸਟਰੀ ਵੀ ਜ਼ਿਆਦਾ ਆ ਰਹੀ ਹੈ, ਜਿੱਥੇ ਵੀ ਜਾਓਗੇ ਇੱਟ ਤਾਂ ਚਾਹੀਦੀ ਚਾਹੀਦੀ ਹੈ, ਤਾਂ ਸਾਨੂੰ ਘੱਟੋ ਘੱਟ ਇਹਨੂੰ ਚਾਰ ਏਕੜ ਕੀਤਾ ਜਾਵੇ। ਤਾਂ ਅਸੀਂ ਮੌਕੇ 'ਤੇ ਫੈਸਲਾ ਕਰਕੇ ਪੰਜ ਏਕੜ ਕਰਤਾ ਕਿ ਪੰਜ ਏਕੜ ਦੇ ਵਿੱਚੋਂ ਤੁਸੀਂ ਮਿੱਟੀ ਲੈ ਕੇ ਆਪਣਾ ਜਿਹੜਾ ਭੱਠੇ ਤੇ ਇੱਟਾਂ ਵਾਸਤੇ ਵਰਤ ਸਕਦੇ ਹੋ। ਪਰ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇੱਕ ਉਹਨਾਂ ਤੋਂ ਇੱਕ ਵਾਅਦਾ ਵੀ ਲਿਆ ਕਿ ਭੱਠੇ ਜਿੱਥੇ ਆਲੇ ਦੁਆਲੇ ਭੱਠਾ ਹੋਵੇ ਜੀ, ਤਾਂ ਕਾਲੇ ਰੰਗ ਦਾ ਧੂੰਆਂ ਜਦੋਂ ਆਉਂਦਾ ਹੈ, ਆਲੇ ਦੁਆਲੇ ਦੇ ਕਈ ਪਿੰਡਾਂ 'ਚ ਜੇ ਰਾਤ ਨੂੰ ਕੱਪੜੇ ਸੁੱਕਣੇ ਪਾ ਦਈਏ ਤਾਂ ਸਵੇਰ ਤੱਕ ਉਹ ਕਾਲੇ ਹੋ ਜਾਂਦੇ, ਕਿ ਤੁਸੀਂ ਜਿਹੜਾ ਉਹ ਸਿਸਟਮ ਹੈ ਤੁਹਾਡੇ ਭੱਠੇ 'ਚੋਂ ਚਿੱਟੇ ਰੰਗ ਦਾ ਧੂੰਆਂ ਨਿਕਲਣਾ ਚਾਹੀਦਾ ਹੈ, ਪੁਣਿਆ ਹੋਇਆ ਧੂੰਆਂ ਜਿਹਨੂੰ ਕਹਿੰਦੇ ਆ, ਉਹ ਕੋਈ ਬਹੁਤਾ ਮਹਿੰਗਾ ਨਹੀਂ। ਤਾਂ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਸਾਡੇ ਨਾਲ ਕਿ ਜੇ ਤੁਸੀਂ ਸਾਡੇ ਲਈ ਇੰਨਾ ਕਰ ਰਹੇ ਹੋ, ਅਸੀਂ ਵੀ ਇਸ ਗੱਲ ਦਾ ਖਿਆਲ ਰੱਖਾਂਗੇ, ਕਿਉਂਕਿ ਆਕਸੀਜਨ ਤਾਂ ਸਾਰਿਆਂ ਲਈ ਇੱਕੋ ਹੀ ਹੈ, ਸਾਹ ਲੈਣ ਵਾਸਤੇ ਤਾਂ ਇੱਕੋ ਹੀ ਆਕਸੀਜਨ ਦੀ ਲੋੜ ਹੈ, ਉਹਨੂੰ ਅਸੀਂ ਖਰਾਬ ਨਹੀਂ ਕਰਾਂਗੇ। ਫਿਰ ਇੱਕ ਵਪਾਰੀ ਨੇ ਖੜ੍ਹੇ ਹੋ ਕੇ ਕਿਹਾ ਕਿ ਸਾਡਾ ਇੱਕ ਕਰੋੜ ਤੱਕ ਦੀ ਜਿਹਦੀ ਟਰਨਓਵਰ ਹੈ ਉਹਦੀ ਹੈਲਥ ਇੰਸ਼ੋਰੈਂਸ ਹੈਗੀ ਹੈ, ਪੰਜ ਲੱਖ ਰੁਪਏ ਤੱਕ ਦਾ ਇਲਾਜ ਉਹ ਕਰਾ ਸਕਦਾ। ਪਰ ਕਹਿੰਦੇ ਜੀ ਅੱਜ ਕੱਲ੍ਹ ਬਿਜ਼ਨਸ ਵੱਧ ਰਿਹਾ ਤਾਂ ਇੱਕ ਕਰੋੜ ਦੀ ਟਰਨਓਵਰ ਹੋ ਜਾਂਦੀ ਹੈ, ਕੀ ਇਹਨੂੰ ਦੋ ਕਰੋੜ ਕੀਤਾ ਜਾ ਸਕਦਾ? ਉਸੇ ਮੌਕੇ 'ਤੇ ਅਸੀਂ ਦੋ ਕਰੋੜ ਰੁਪਏ ਦਾ ਜਿਹੜਾ ਟਰਨਓਵਰ ਹੈ ਉਹਨਾਂ ਨੂੰ ਅਸੀਂ ਹੈਲਥ ਇੰਸ਼ੋਰੈਂਸ ਪੰਜ ਲੱਖ ਰੁਪਏ ਦਾ ਇਲਾਜ ਸੱਤ ਸੌ ਸੱਤ ਸੌ ਉਨਤਾਲੀ ਦੇ ਨੇੜੇ ਤੇੜੇ ਹਸਪੀਟਲ ਨੇ, ਪ੍ਰਾਈਵੇਟ ਹਸਪੀਟਲਾਂ ਦੇ ਵੀ ਇੰਪੈਨਲ ਕੀਤਾ, ਉਹ ਜਿੱਥੇ ਮਰਜ਼ੀ ਇਲਾਜ ਕਰਾ ਸਕਦੇ ਨੇ। ਸੋ ਸਾਡਾ ਫਰਜ਼ ਬਣਦਾ ਕਿ ਜਿਹੜੇ ਵਪਾਰੀ ਨੇ ਉਹ ਕਰਦਾਤਾ ਨੇ, ਉਹ ਉਹਨਾਂ ਕਰਕੇ ਲੱਖਾਂ ਘਰਾਂ ਦੇ ਚੁੱਲ੍ਹੇ ਬਲਦੇ ਆ, ਬਹੁਤ ਸਾਰੇ ਲੋਕਾਂ ਨੂੰ ਉਹ ਰੋਜ਼ਗਾਰ ਦਿੰਦੇ ਆ, ਸੋ ਉਹਨਾਂ ਦਾ ਵੀ ਖਿਆਲ ਰੱਖਣਾ ਸਾਡਾ ਫਰਜ਼ ਬਣਦਾ। ਸੋ ਇਹ ਬੜੇ ਕਾਮਯਾਬ ਚੱਲ ਰਹੇ ਨੇ, ਇੰਨਾ ਨੇੜੇ ਸਰਕਾਰ ਕਦੇ ਨਹੀਂ ਕਿਸੇ ਵਰਗ ਦੇ ਗਈ। ਇਸੇ ਤਰ੍ਹਾਂ ਅਸੀਂ ਕਿਸਾਨ ਮਿਲਣੀਆਂ ਵੀ ਕਰਦੇ ਹਾਂ ਪੀ ਏ ਯੂ 'ਚ, ਸਫਲਤਾਪੂਰਵਕ ਦੋ ਜਾਂ ਤਿੰਨ ਕਿਸਾਨ ਮਿਲਣੀਆਂ ਕਰ ਚੁੱਕੇ। ਉਹ 'ਚ ਕੋਈ ਰੈਲੀ ਨਹੀਂ ਕਰਦੇ, ਉਹਦੇ 'ਚ ਅਲੱਗ-ਅਲੱਗ ਜਿਹੜੇ ਕਿਸਾਨ ਨੇ ਕਿ ਤੁਸੀਂ ਬਾਸਮਤੀ ਵਾਲੇ ਇੱਥੇ ਆ ਜਾਓ, ਗੰਨੇ ਵਾਲੇ ਇੱਧਰ ਆ ਜਾਓ, ਕਿੰਨੂ ਵਾਲੇ ਉਹ ਸਟਾਲ ਲੱਗਿਆ ਹੋਇਆ, ਜਿਹੜੇ ਆਲੂਆਂ ਵਾਲੇ ਨੇ ਇੱਧਰ ਲਿਬਾਸ, ਅਲੱਗ-ਅਲੱਗ ਫਸਲਾਂ ਦੇ ਅਲੱਗ-ਅਲੱਗ, ਉੱਥੇ ਸਾਰੇ ਸਾਇੰਟਿਸਟ ਬੈਠੇ ਨੇ, ਉਹਨਾਂ ਤੋਂ ਪੁੱਛੀਦਾ ਕਿ ਦੱਸੋ ਹੱਲ ਕੀ ਹੈ ਤੁਹਾਡੀ ਸਮੱਸਿਆ ਦਾ। ਕੋਈ ਕਹਿੰਦਾ ਜੀ ਨਹਿਰ ਦਾ ਪਾਣੀ ਜੇ ਅਪ੍ਰੈਲ ਦੇ ਪਹਿਲੇ ਹਫਤੇ ਆ ਜੇ, ਨਰਮੇ ਨੂੰ ਪਹਿਲੇ ਦੋ ਤਿੰਨ ਪਾਣੀ ਨਹਿਰ ਵਾਲੇ ਲੱਗ ਜਾਣ ਤਾਂ ਕਿਸੇ ਕਿਸਮ ਦੀ ਸੁੰਡੀ ਵੀ ਉਸ ਬੂਟੇ ਦਾ ਨੁਕਸਾਨ ਨਹੀਂ ਕਰ ਸਕਦੀ, ਬੂਟਾ ਤਕੜਾ ਹੋ ਜਾਂਦਾ। ਸੋ ਅਸੀਂ ਉੱਥੋਂ ਹੀ ਸਮੱਸਿਆਵਾਂ, ਜਿੱਥੇ ਸਮੱਸਿਆਵਾਂ ਨੇ ਉੱਥੋਂ ਹੀ ਅਸੀਂ ਹੱਲ ਲੱਭ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਨਾਂ ਦਾ ਇਹ ਪ੍ਰੋਗਰਾਮ ਹੈ ਜਿਹੜਾ, ਮੈਂ ਜਿਸ ਦਿਨ ਦਸ ਮਾਰਚ ਨੂੰ ਰਿਜ਼ਲਟ ਆਇਆ ਸੀ, ਮੈਂ ਉਸ ਦਿਨ ਇਹ ਗੱਲ ਕਹੀ ਸੀ ਕਿ ਸਰਕਾਰ ਹੁਣ ਸੱਥਾਂ ਚੋਂ, ਸਰਕਾਰ ਹੁਣ ਕਸਬਿਆਂ ਚੋਂ, ਪਿੰਡਾਂ ਚੋਂ ਚੱਲਿਆ ਕਰੂਗੀ, ਤੇ ਉਹ ਗੱਲ ਸੱਚੀ ਹੋ ਰਹੀ ਹੈ। ਪਿੰਡਾਂ ਦੇ ਵਿੱਚ ਹੁਣ ਕੈਂਪ ਲੱਗ ਰਹੇ ਨੇ। ਅੱਜ ਵੀ ਰੋਜ਼ ਕੈਂਪ ਜਿਹੜੇ ਨੇ, ਕਈ ਪਿੰਡਾਂ 'ਚ ਕੈਂਪ ਲੱਗਣਗੇ, ਜਿੱਥੇ ਆਧਾਰ ਕਾਰਡ ਨਾਲ ਲਿੰਕ, ਕੋਈ ਕਿਸੇ ਦਾ ਜਾਤੀ ਪ੍ਰਮਾਣ ਸਰਟੀਫਿਕੇਟ, ਕਿਸੇ ਦਾ ਕੋਈ ਕਿਸੇ ਵੀ ਕਿਸਮ ਦਾ ਕੋਈ ਕੰਮ ਸਰਕਾਰੀ, ਉਹਨਾਂ ਨੂੰ ਦਫ਼ਤਰ ਜਾਏ ਬਿਨਾਂ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਕੈਂਪ ਲੱਗੂਗਾ। ਔਰ ਮੈਂ ਸਾਰੀ ਰਿਪੋਰਟ ਇਹ ਲੈਣਾ ਕਿ ਅੱਜ ਕਿੰਨੇ, ਕਿਹੜੇ ਜ਼ਿਲ੍ਹੇ 'ਚ ਕਿੰਨੇ ਕੈਂਪ ਲੱਗੇ, ਤਾਂ ਜੇ ਕੋਈ ਕਿਤੇ ਘੱਟ ਲੱਗ ਰਹੇ ਨੇ ਤਾਂ ਅਸੀਂ ਡਿਪਟੀ ਕਮਿਸ਼ਨਰ ਨੂੰ ਇਹ ਪੁੱਛਦੇ ਹਾਂ ਕਿ ਕੈਂਪ ਕਿਉਂ ਨਹੀਂ ਲੱਗ ਰਹੇ। ਤੇ ਨਾਲ ਇਹ ਹੈ ਕਿ ਪੁੱਛ ਕੇ ਕਿ ਵੱਡੇ ਪਿੰਡਾਂ 'ਚ ਪੁੱਛ ਕੇ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਦੋ ਦੋ ਕਿਲੋਮੀਟਰ ਦੇ ਰੇਡੀਅਸ ਤੇ ਤਿੰਨ ਤਿੰਨ ਕਿਲੋਮੀਟਰ ਦੇ ਰੇਡੀਅਸ 'ਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਸਪੀਕਰ 'ਚ ਕਿ ਭਾਈ ਉੱਥੇ ਅੱਜ ਤਹਿਸੀਲਦਾਰ ਸਾਹਿਬ ਆਉਣਗੇ, ਏਡੀਸੀ ਆਊਗਾ, ਕੋਈ ਕੰਮ ਹੈ ਤੁਹਾਡਾ ਉੱਥੇ ਪਿੱਪਲਾਂ ਥੱਲੇ, ਬੋਹੜਾਂ ਥੱਲੇ ਬਹਿ ਕੇ ਕਰੋ।